तो नमस्कार दोस्तों, आप देख रहे हो TAMASPURA NEWS11। आज हम आए हैं रतिया के न्यू बस स्टैंड पे। तो यहाँ आई हुई है गुरु की लाडली फौज। तो आओ करते हैं उनसे कुछ बातें, तो क्या बताते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਪ੍ਰਵਾਨ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਗੁਰੂ ਦੀ ਲਾਡਲੀ ਫੌਜ ਆ।
ਜੀ ਮਹਾਰਾਜ।
ਸਾਡਾ ਜਿਹੜਾ ਦਲ ਆ, ਤਰਨਾ ਦਲ ਅਰਬਾਂ ਖਰਬਾਂ, ਤਰਨਾ ਦਲ ਅਰਬਾਂ ਖਰਬਾਂ, ਉਹਨਾਂ ਦੇ ਮੁਖੀ ਬਾਪੂ ਚੜ੍ਹ ਸਿੰਘ ਜੀ, ਉਹਨਾਂ ਦੇ ਬੇਟੇ ਬਾਬਾ ਰਾਜਾ ਰਾਜ ਸਿੰਘ ਜੀ ਜੋ ਇਸ ਟਾਈਮ ਕੌਮੀ ਇਨਸਾਫ ਮੋਰਚੇ 'ਚ ਬੈਠੇ ਆ, ਘੋੜਿਆਂ ਦੇ ਸੇਵਾਦਾਰ ਬਾਬਾ ਸਰਬਲੋਹ ਸਿੰਘ ਜੀ, ਸਾਡਾ ਬਾਬਾ ਸ਼ੇਰ ਸਿੰਘ ਜੀ, ਬੀਬੀ ਮਨਪ੍ਰੀਤ ਕੌਰ, ਜਿਹੜੀਆਂ ਨੇ ਅੱਜ 20-20 ਸਾਲ ਦੀਆਂ ਕੁੜੀਆਂ ਬੈਠੀਆਂ, 10-10 15-15 ਸਾਲ ਦੀਆਂ ਕੁੜੀਆਂ ਬੈਠੀਆਂ ਤੋਰਤੀਆਂ।
ਜੀ, ਕਿਹੜਾ ਦਲ ਹੈ ਜੀ? ਅੱਛਾ ਜੀ। ਹਾਂਜੀ। ਹਾਂਜੀ। ਜੀ। ਹਾਂਜੀ। ਹਾਂਜੀ ਹਾਂਜੀ।
ਅਸੀਂ ਉਸੇ ਦਲ ਦੇ ਵਿੱਚੋਂ ਆ। ਅੱਜ ਇੱਥੇ ਰਤੀਏ ਬੱਸ ਸਟੈਂਡ ਦੇ ਵਿੱਚ ਆਏ।
ਇੱਥੇ ਬੱਸ ਸਟੈਂਡ ਤੇ ਆਉਣ ਦਾ ਕਾਰਨ ਜੀ?
ਇਹ ਜ਼ਿਲ੍ਹਾ ਫਤਿਹਾਬਾਦ ਰਤੀਆ ਜਿਹੜਾ ਤਹਿਸੀਲ ਇਹ ਪੈਂਦੀ, ਇੱਥੇ ਤਾਂ ਪਹੁੰਚੇ ਆ ਕਿ ਪਹਿਲਾਂ ਇੱਕ ਖੂਨਣ ਬਹੁਤ ਵੱਡਾ ਤੁਹਾਨੂੰ ਪਤਾ ਵੀ ਹੱਲਾ ਹੋਇਆ ਉੱਥੇ।
ਹਾਂਜੀ ਹਾਂਜੀ ਹਾਂਜੀ।
ਉਹ ਕਿਵੇਂ ਹੱਲਾ ਹੋਇਆ ਵੀ ਮੁੰਡੇ ਨੌਜਵਾਨ ਚਲੇ ਗਏ ਚਿੱਟਾ ਖਾ ਖਾ, ਕੈਪਸੂਲ ਗੋਲੀਆਂ ਖਾ ਖਾ, ਵਿਹਲੜ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ, ਉਹਨਾਂ ਨੇ ਨੌਜਵਾਨ ਕਰਤ ਵਾਲੇ ਵੀ ਮੁੰਡੇ ਮਾਰਤੇ।
ਹਾਂਜੀ। ਹਾਂਜੀ। ਬਿਲਕੁਲ ਜੀ।
ਉੱਥੇ ਇੱਕ ਡਾਕਟਰ ਦੇ ਨਾਲ ਬਚਨ ਬਲਾਸ ਹੋਏ। ਚਲੋ ਉੱਥੇ ਬਹੁਤ ਵੱਡੀ ਮਗਰੋਂ ਮੈਂ ਸਭ ਤੋਂ ਵੱਡੀ ਇੱਕ ਹੋਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਜੀ। ਪ੍ਰਸ਼ਾਸਨ ਨੇ ਪੂਰਾ ਸਹਿਯੋਗ ਕੀਤਾ ਹੈ।
ਫਤਿਹਾਬਾਦ ਦਾ ਐਸਐਸਪੀ, ਡੀਐਸਪੀ, ਐਸਐਚਓ ਤੋਂ ਲੈ ਕੇ ਥਾਣੇਦਾਰ ਤੱਕ ਜਿਹੜੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਉੱਥੇ ਪਹੁੰਚੇ, ਜਿਹੜੇ ਬੰਦਿਆਂ ਨੇ ਬਾਹਰੋਂ ਟਾਈਮ ਦਿੱਤਾ, ਚਿੱਟੇ ਵਾਲਿਆਂ ਦੀ ਗੈਂਗ ਗਈ ਉੱਥੇ ਗੁੰਡੇ, ਉਹ ਉਹਨਾਂ ਨੇ ਚੱਕੇ ਵੀ ਤੇ ਪਰਚੇ ਵੀ ਪਾਏ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਮਹਾਰਾਜ।
ਉੱਥੇ ਬੀਬੀਆਂ ਭੈਣਾਂ ਨੇ ਮੋਟਰਸਾਈਕਲ ਉਹਨਾਂ ਦੇ ਗਏ ਤਾਂ ਚੜ੍ਹ ਕੇ ਸੀ, ਚੜ੍ਹਨ ਜੋਗੇ ਛੱਡਦੇ ਵੀ ਸਿੰਘਾਂ ਧੱਕੇ ਚ।
ਹਾਂਜੀ।
ਅਸੀਂ ਤਾਂ ਇੱਥੇ ਅੱਜ ਆਏ ਆ, ਸਾਡੇ ਕੋਲ ਭੈਣਾਂ ਦੀਆਂ ਸ਼ਿਕਾਇਤਾਂ ਪਹੁੰਚੀਆਂ ਵੀ ਬੱਸ ਸਟੈਂਡ ਦੇ ਵਿੱਚ ਵਿਹਲੜ ਆਉਂਦੇ ਆ, ਹਾਂਜੀ, ਸਿਗਰਟਾਂ ਬੀੜੀਆਂ ਪੀਂਦੇ ਆ।
ਇੱਥੇ ਬੱਸ ਸਟੈਂਡ ਰਤੀਆ ਜੀ। ਹਾਂਜੀ। ਹਾਂਜੀ।
ਤੇ ਤੁਹਾਨੂੰ ਪਤਾ ਹੀ ਆ, ਅਸੀਂ ਹੁਣ ਪਹਿਲਾਂ ਤਾਂ ਨਾ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਇੱਥੇ ਗੇੜਾ ਮਾਰਿਆ ਕਰੇ, ਇਹਨਾਂ ਵਿਹਲੜਾਂ ਦੇ ਭਰਾਵੇ ਡੰਡਾ।
ਹਾਂਜੀ। ਹਾਂਜੀ।
ਉਦੋਂ ਬਾਅਦ ਚ ਜੇ ਸਾਨੂੰ ਕਿਸੇ ਭੈਣ ਦਾ ਫੋਨ ਆ ਗਿਆ ਵਿਦ ਰਿਕਾਰਡੀਓ, ਅਸੀਂ ਇੱਥੇ ਆਵਾਂਗੇ ਤੇ ਫਿਰ ਅਸੀਂ ਆਪ ਦਾ ਆਹ ਵੇਖ ਲਓ ਫਿਰ।
ਹਾਂਜੀ। ਯਾਨੀ ਕਿ ਜਿਹੜੇ ਸਕੂਲ ਕਾਲਜ ਜਾਣ ਵਾਲੇ ਮੁੰਡੇ ਨੇ, ਉਹ ਕਾਲਜ ਦੀ ਜਾਣ ਦੀ ਬਜਾਏ ਇੱਥੇ ਖੜਦੇ ਨੇ, ਉਹਨਾਂ ਬਾਰੇ।
ਨਹੀਂ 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 ਨਾ ਨਾ ਨਾ, ਸਾਰੇ ਮਾੜੇ ਨਹੀਂ ਹੁੰਦੇ, ਹਰੇਕ ਟੋਪੀ ਵਾਲਾ ਮਾੜਾ ਨਹੀਂ, ਮੁੰਦਰਾਂ ਵਾਲਾ ਮਾੜਾ ਨਹੀਂ, ਐ ਨਹੀਂ ਗੱਲ।
ਜੀ ਜੀ ਜੀ। ਹਾਂਜੀ।
ਵਿਹਲੜ ਹੈ ਜਿਹੜੇ ਵਿਹਲੜ, ਜਿਹੜੇ ਵਿਹਲੜਾਂ ਨੂੰ ਕਹਿਣਾ ਚਾਹੁੰਦਾ ਸਾ ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵਿਹਲੜ ਨੇ।
ਆ ਦੇਖੋ ਫੌਜਾਂ, ਆਹਾ ਐ ਮਿਲਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਇਹ ਫੌਜਾਂ ਦੇਖੋ ਜਦੋਂ ਲਾਡਲੀਆਂ ਫੌਜਾਂ, ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਰਾਹੀਂ ਵੀ ਐਦਾਂ ਤਿਆਰ ਬਰ ਤਿਆਰ ਰਹੋ।
ਜੀ।
ਕੋਈ ਕਹਿ ਦੇਣਾ ਵੀ ਖਾਲਸੇ ਦੀ ਕੋਈ ਪੱਗ ਨੂੰ ਹੱਥ ਪਾ ਗਿਆ, ਕੋਈ ਨਹੀਂ ਪਾਉਂਦਾ।
ਜੀ।
ਆਪਣੇ ਆਪ ਚ ਤਿਆਰ ਹੋਣਾ ਚਾਹੀਦਾ, ਕੋਈ ਕਿਸੇ ਦੇ ਖਾਲਸੇ ਦੇ ਲਵੇ ਨਹੀਂ ਦਾ।
ਜੀ ਮਹਾਰਾਜ।
ਹੁਣ ਪਹੁੰਚੀ ਗੱਲ ਇੱਥੋਂ ਦੀ, ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਦੇ ਡਾਂਗ ਫੇਰੋ।
ਹਾਂਜੀ।
ਜੇ ਪ੍ਰਸ਼ਾਸਨ ਡਾਂਗ ਨਹੀਂ ਫੇਰਦਾ ਫਿਰ ਖਾਲਸਾ ਫੌਜ ਹਾਜ਼ਰ ਨਾਜ਼ਰ ਆਈ।
ਠੀਕ ਹੈ ਜੀ।
ਪੜਾਅ ਲੱਗਾ ਤੁਹਾਡੇ ਨਾਲ ਦੇ ਪਿੰਡ ਤੀ ਮੂਸੇ ਖੇੜੇ ਚ, ਉੱਥੇ ਘੋੜੇ ਵੀ ਲੱਗੇ ਆ, ਸਭ ਕੁਝ ਲੱਗਿਆ।
ਹਾਂਜੀ। ਜੀ।
ਠੀਕ ਹੈ ਜੀ, ਦਾਣਾ ਪੱਕਾ ਪਰਮੇਸ਼ਰ ਬਣੀ ਆਈ ਜਾਂਦਾ।
ਹਾਂਜੀ।
ਹਰੇ ਜਿੰਨਾ ਚੱਕ ਸਾਡਾ ਸੁਭਾਅ ਦਾ ਮੰਨ ਲਓ ਬੰਦਾ ਅਨੰਦਪੁਰ ਸਾਹਿਬ ਦਾ, ਉਹਨੇ ਦਿਨ ਅਸੀਂ ਇੱਥੇ ਹੀ ਆ ਤੇ ਅਸੀਂ ਮੰਨ ਜਾਂਗੇ ਸਾਰਿਆਂ ਨੂੰ।
ਠੀਕ ਹੈ ਜੀ। ਅੱਛਾ, ਮੰਨ ਜਾਓਗੇ।
ਸਾਡਾ ਇੱਕੋ ਹੀ ਆ, ਖਾਣੇ ਪੁਦੀਨੇ ਸੁੱਟਣੇ ਪਸੀਨੇ, ਉਹ ਬਹਿਣ ਕੇ ਦੀਨੇ।
ਜੀ। ਜੀ।
ਵੀ ਖਾਨੇ ਤਾਂ ਪੁਦੀਨਿਓ, ਛੱਡਣੇ ਪਸੀਨੇ ਆ, ਦਿੰਨੇ ਧਮਕੀਓ।
ਹਾਂਜੀ। ਜੀ।
ਇਹਨੂੰ ਅਸੀਂ ਕੀ ਕਹਿੰਦੇ ਆ ਪਤਾ ਜੀ?
ਜੀ।
ਇਹ ਸਲੋਤਰ ਵਰਤਦੇ ਆ ਅਸੀਂ।
ਠੀਕ ਹੈ ਜੀ।
ਪੰਜਵਾਂ ਹਥਿਆਰ ਹੈ ਖਾਲਸੇ ਦੇ ਕੋਲ ਇਹ ਜਿਹੜਾ ਹੈਗਾ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਆ ਨਿੱਕੇ ਨਿੱਕੇ ਸੰਦ ਪਤਾ ਹੀ ਹੈ ਸਾਰੇ।
ਹਾਂਜੀ, ਹਾਂਜੀ।
ਹੋਰ ਬੜੇ ਸੰਦ ਆ ਜਿਹਦੇ ਦਰਸ਼ਨ ਕਰਾਵਾਂਗੇ ਕਦੇ, ਠੀਕ ਹੈ। ਟੀਟੀ ਸੁਧਾਰ ਵੀ ਹੈਗਾ ਸਾਡੇ ਕੋਲ।
ਅੱਛਾ ਜੀ।
ਬਾਕੀ ਨਸ਼ੇ ਪੱਤੇ ਵਾਲਾ ਕੋਈ ਵੀ ਬੰਦਾ ਸਾਡੇ ਕੋਲ ਆਉਣਾ ਚਾਹੁੰਦਾ, ਅਸੀਂ ਛੁਡਾਵਾਂਗੇ ਆਪਦੀ ਜ਼ਿੰਮੇਵਾਰੀ ਨਾਲ।
ਜੀ।
ਮਾਂ ਪਿਓ ਦੀ ਜ਼ਿੰਮੇਵਾਰੀ ਹੋਵੇ, ਅਸੀਂ ਆਪਦੀ ਜ਼ਿੰਮੇਵਾਰੀ ਨਾਲ ਨਸ਼ਾ ਪੱਤਾ ਛੁਡਾਵਾਂਗੇ, ਉਹਨੂੰ ਅੰਮ੍ਰਿਤ ਵੀ ਛਕਾਵਾਂਗੇ ਤੇ ਗੁਰੂ ਵਾਲੇ ਪਾਸੇ ਲਾਵਾਂਗੇ।
ਜੀ। ਠੀਕ ਹੈ।
ਨਾ ਕੋਈ ਜਾਤ ਆ, ਨਾ ਪਾਤ ਆ, ਕੋਈ ਵੀ, ਕੋਈ ਟੋਪੀ ਵਾਲਾ ਨਹੀਂ, ਮੋਨਾ ਨਹੀਂ, ਹਿੰਦੂ ਨਹੀਂ, ਮੁਸਲਮਾਨ ਨਹੀਂ, ਜੋ ਵੀ ਆਏ ਰਾਜੀ ਜਾਏ ਬਸ।
ਠੀਕ ਹੈ ਜੀ। ਹਾਂਜੀ। ਰਾਜੀ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਸਿੱਖ ਕੌਮ ਪਹੁੰਚੀ ਹੈ ਜੀ ਰਤੀਆ ਬੱਸ ਸਟੈਂਡ। ਇਹਨਾਂ ਦਾ ਸਾਫ਼ ਕਹਿਣਾ ਹੈ ਵੀ ਸਾਨੂੰ ਕੋਈ ਆਵਾਰਾਗਰਦੀ ਕਰਦਾ ਇੱਥੇ ਮਿਲ ਗਿਆ ਬੱਸ ਸਟੈਂਡ, ਅਸੀਂ ਉਹਨਾਂ ਨੂੰ ਛੰਗਾਂਗੇ। ਤਾਂ ਕੁਝ
ਇੱਧਰ ਆ ਇੱਕ ਮਿੰਟ, ਆਹ ਦੇਖੋ ਹੁਣ ਆਹ ਨੌਜਵਾਨ ਆ, ਇਹਨਾਂ ਨੇ ਮੰਨ ਲਾ ਦੇਖੋ ਕੜੇ ਪਾਏ ਆ ਹਨਾ।
ਹਾਂਜੀ, ਹਾਂਜੀ, ਹਾਂਜੀ।
ਇਹ ਗੁੱਟਾਂ ਵਿੱਚ ਕੜੇ ਭਾਵਾਂ ਦੀ ਮੁੰਦਰਾਂ ਹੀ ਪਾਈਆਂ, ਅੰਦਰੋਂ ਸਾਫ਼ ਹੋਣੇ ਚਾਹੀਦੇ ਆ।
ਸਾਫ਼ ਹੋਣੇ ਚਾਹੀਦੇ।
ਬਾਈ ਦੀਪ ਸਿੱਧੂ ਦਾ ਅੱਜ ਮੈਂ ਸਾਈਡ ਤੇ ਹੋ ਜਾ ਮਾੜਾ ਮਾੜਾ। ਬਾਈ ਦੀਪ ਸਿੱਧੂ ਨੂੰ ਕਿਉਂ ਦੁਨੀਆ ਯਾਦ ਕਰਦੀ ਆ? ਭਾਵਾਂ ਮੋਨਾ ਸੀ, ਭਾਵਾਂ ਕਾਮਰੇਡੀਆਂ ਨੇ ਕੱਛੇ ਲਾਹ ਕੇ ਵੀ ਆਪਦੀ ਯਤਨ ਕੀਤਾ, ਉਹਨੂੰ ਮਾੜਾ ਤੱਕ ਕਹਿਣ ਦਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਲੱਗੇ ਰਹੇ ਲਾਲ ਕੱਛਿਆਂ ਵਾਲੇ ਅਸੀਂ ਕਹਿੰਦੇ ਹੁੰਦੇ ਆ।
ਹਾਂਜੀ।
ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ।
ਠੀਕ ਹੈ।
ਉਹਦੀਆਂ ਹੋਈਆਂ ਗੱਲਾਂ ਵੀ ਇਹ ਵੋਟਾਂ ਵੀ ਲੈਣਗੇ, ਝੂਠ ਵੀ ਬੋਲਣਗੇ, ਸਭ ਕੁਝ ਹੋਇਆ।
ਜੀ। ਜੀ।
ਬਾਈ ਦੀਪ ਸਿੱਧੂ ਸੀ ਯੋਧਾ, ਜਿਹੜਾ ਖਾਲਸੇ ਨੂੰ ਮੂਹਰੇ ਲਾ ਕੇ ਬਾਰਡਰ ਤੱਕ ਲੈ ਗਿਆ ਸੀ।
ਹਾਂਜੀ, ਹਾਂ।
ਫੌਜ ਸਾਡੀ, ਉਦੋਂ ਘੋੜੇ ਵੀ ਸ਼ਹੀਦ ਹੋਏ ਬਾਬਿਆਂ ਦੇ।
ਜੀ, ਜੀ।
ਅਸੀਂ ਉਹ ਫੌਜ ਦੇ ਵਿੱਚੋਂ ਆ, ਦੱਸਣਾ ਚਾਹੁੰਦੇ ਆ, ਓਏ ਚਿੱਟੇ ਵਾਲਿਓ, ਅਸੀਂ ਤੁਹਾਡੇ ਵਾਂਗੂ ਪੰਨੀ ਵਾਲੇ ਜਾਂ ਟੀਕਿਆਂ ਵਾਲੇ ਨਹੀਂ ਹੈਗੇ ਸਾਡੇ।
ਜੀ।
ਸਾਡੇ ਯਾਰ ਯੋਧੇ ਆ ਬਾਬੇ ਬਖਸ਼ੀਸ ਵਰਗੇ, ਜਿਨ੍ਹਾਂ ਨੂੰ ਬੰਬਾਂ ਵਾਲੀ ਮਸ਼ੀਨ ਕਹਿੰਦੇ ਆ, ਉਹ ਭਰਾ ਨੇ ਸਾਡੇ ਅੰਮ੍ਰਿਤਪਾਲ ਵਰਗੇ ਯੋਧੇ, ਹੋਰ ਸਾਡੇ ਬੜੇ ਵੀਰ amritpalsinghmehron ਵਰਗੇ ਯੋਧੇ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਨਿਹੰਗ ਸਿੰਘ ਹਰੇਕ ਹੀ ਬਾਣੇ ਚ ਅੰਮ੍ਰਿਤਪਾਲ ਮਹਿਰੋਂ ਦਿਖਦਾ ਸੋਨੂੰ ਹੁਣ, ਜਿਹੜਾ ਹੈ ਨਿਹੰਗ ਸਿੰਘ।
ਜੀ, ਜੀ।
ਬਾਕੀ ਅਸੀਂ ਕਹਿੰਦੇ ਵੀ ਜਿਹੜੇ ਨਿਹੰਗ ਸਿੰਘਾਂ ਦੀਆਂ ਸ਼ਿਕਾਇਤਾਂ ਆਉਂਦੀਆਂ, ਜੇ ਸਾਡੇ ਧੱਕੇ ਚੜ੍ਹ ਗਏ, ਜਿਵੇਂ ਅਸੀਂ ਬੀੜੀ ਸਿਗਰਟ ਵਾਲੇ ਨੂੰ ਮਾਂਜਦੇ ਆ, ਜਿਹਦੇ ਸਿਰ ਤੇ ਕੇਸ ਰੱਖੇ ਆ, ਦਾੜ੍ਹਾ ਰੱਖਿਆ, ਉਹ ਬੀੜੀ ਸਿਗਰਟ ਪੀਂਦਾ, ਉਹਨੂੰ ਅਸੀਂ ਮਾਂਜਾਂਗੇ ਜਿੱਥੇ ਵੀ ਚੱਲ ਗਿਆ ਕੋਈ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਖੋਤੀ ਚੁੰਘਦਾ, ਜਰਦਾ ਲਾਉਂਦਾ ਪਰਦੇ ਨਾਲ, ਉਹ ਵੀ ਬਹੁਤ ਵੱਡਾ ਉਹ ਆ ਬਾਕੀ ਮੋਨਿਆਂ ਨੂੰ ਕਹਿਣਾ ਚਾਹੁੰਦਾ, ਜੇ ਬੀੜੀ ਸਿਗਰਟ ਵਾਲਾ ਜਿਹੜਾ ਬੰਦਾ ਦਾੜ੍ਹਾ ਰੱਖ ਕੇ ਅੰਮ੍ਰਿਤ ਛਕ ਕੇ ਪੀਂਦਾ, ਢਾਹ ਲਿਆ ਕਰੋ।
ਅਪਰਾਧ। ਠੀਕ ਹੈ ਮਹਾਰਾਜ।
ਠੀਕ ਆ, ਅਸੀਂ ਮੋਨੇ ਪੀਣ ਪੀ ਜਾਣ ਕਿਤੇ ਮਰਜ਼ੀ, ਤੁਰੇ ਜਾਂਦੇ ਨਾ ਪੀਣ।
ਬਾਬਾ ਜੀ, ਕੁਝ ਦੇਖੇ ਨੇ ਯੁਵਾ ਨੇ ਤੁਹਾਡੇ ਨਾਲ?
ਹਾਂਜੀ, ਹਾਂਜੀ।
ਸਿੱਖ, ਇਹਨਾਂ ਨੇ ਕਦੋਂ ਤੋਂ ਧਾਰਨਾ ਕੀਤੀ ਹੈ ਤੁਹਾਡੇ ਨਾਲ ਰਹੇ?
ਇਹ ਫੌਜ ਵੇਖੋ ਮੈਂ ਦੱਸਦਾ, ਹਾਂਜੀ।
ਨਵੀਂ ਫੌਜ ਤੁਹਾਡੀ, ਯੰਗ ਫੌਜ।
ਇਹ ਤਾਂ ਜਿਹੜੀ ਫੌਜ ਆ ਨਾ ਸਾਡੀ, ਮਿਸਲ ਜਦੋਂ ਬਣਦੀ ਆ, ਬਾਬਾ ਹੁਣ ਜਦੋਂ ਨਾਂ ਲੈਂਦੇ ਆ ਬਾਪੂ ਚੜ੍ਹਤ ਸਿੰਘ ਜੀ ਜਿੰਦਾ ਸ਼ਹੀਦ, ਜਿਨ੍ਹਾਂ ਦੇ ਸੱਤ ਗੋਲੀਆਂ ਵੱਜੀਆਂ, ਸੰਤ ਬਾਬਾ ਜਰਨੈਲ ਸਿੰਘ ਨੇ 40 ਸਾਲ ਬਾਅਦ ਬਾਰਡਰ ਤੋਂ ਪਤਾ ਲੱਗਿਆ ਜਿੰਦਾ ਸ਼ਹੀਦ ਬਾਪੂ ਚੜ੍ਹਤ ਸਿੰਘ।
ਹਾਂਜੀ।
ਇਹ ਮਹਾਰਾਜ ਦੀ ਕਿਰਪਾ ਜੀ, ਅਸੀਂ ਵੀ, ਸਾਡੀ ਵੀ ਉਹਨਾਂ ਦੀ ਕਿਰਪਾ ਹੀ ਹੋਈ ਹੈ।
ਹਾਂਜੀ, ਹਾਂਜੀ।
ਹਾਂ, ਬੜੀ ਵੱਡੀ ਕਿਰਪਾ ਹੈ।
ਠੀਕ ਹੈ ਜੀ, ਬੜੀ ਮਿਹਰਬਾਨੀ ਮਹਾਰਾਜ ਜੀ। ਤਾਂ ਇਹ ਸੀਗੇ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਜੀ ਵੀ ਸਾਨੂੰ ਕੋਈ ਅਵਾਰਾਗਰਦੀ ਕਰਦਾ ਇੱਥੇ ਫਸ ਗਿਆ ਜਾਂ ਧੀਆਂ ਭੈਣਾਂ ਨੂੰ ਛੇੜਦਾ ਕੋਈ ਫਸ ਗਿਆ ਜਾਂ ਕੋਈ ਨਸ਼ਾ ਕਰਦਾ ਫਸ ਗਿਆ, ਤਾਂ ਅਸੀਂ ਤਾਂ ਮੰਨ ਜਾਂਗੇ। ਤਾਂ ਅੱਜ ਕੀ ਨਿਊਜ਼। ਤਾਂ ਦੋਸਤੋ, ਇਹ ਸੀ ਗੁਰੂ ਦੀ ਲਾਡਲੀ ਫੌਜ ਜੋ ਕਿ ਰਤੀਆ ਨਿਊ ਬੱਸ ਸਟੈਂਡ ਤੇ ਆਈ ਹੋਈ ਹੈ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਵੀ ਅਸੀਂ ਬੱਸ ਸਟੈਂਡ ਤੇ ਇਸੇ ਲਈ ਆਏ ਹਾਂ, ਸਾਨੂੰ ਕੋਈ ਖਬਰ ਮਿਲੀ ਹੈ ਵੀ ਇੱਥੇ ਮੁੰਡੇ ਜੋ ਆਵਾਰਾਗਰਦੀ ਕਰਦੇ ਨੇ, ਘਰੋਂ ਪੜਨ ਦਾ ਨਾਮ ਲੈ ਕੇ ਆਉਂਦੇ ਨੇ, ਇੱਥੇ ਬੱਸ ਸਟੈਂਡ ਤੇ ਆਵਾਰਾਗਰਦੀ ਕਰਦੇ ਨੇ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ, ਜੇਕਰ ਸਾਨੂੰ ਉਹ ਮਿਲ ਗਏ, ਅਸੀਂ ਤਾਂ ਉਹਨਾਂ ਨੂੰ ਛਾਂਗਾਂਗੇ। ਤਾਂ ਇਸ ਲਈ ਜੋ ਮੁੰਡੇ ਕੁੜੀਆਂ ਇੱਥੇ ਆਵਾਰਾਗਰਦੀ ਕਰਦੇ ਨੇ, ਉਹ ਧਿਆਨ ਰੱਖੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਇੱਥੇ ਡੇਲੀ ਚੱਕਰ ਲਾਉਣਾ ਹੈ, ਸਵੇਰੇ, ਦੁਪਹਿਰੇ, ਸ਼ਾਮ। ਤਾਂ ਤੁਸੀਂ ਦੇਖ ਰਹੇ ਹੋ ਜੀ TAMASPURA NEWS11 ਤੇ ਸਾਡਾ ਫੇਸਬੁੱਕ ਪੇਜ ਹੈ ਜੀ ਲੋਕਰਾਜ ਲੱਕੀ ਦੇ ਨਾਮ ਤੇ, ਇਹਨੂੰ ਵੀ ਫੋਲੋ ਕਰ ਲਿਓ। ਅਸੀਂ ਤੁਹਾਨੂੰ ਡੇਲੀ ਦੀ ਅਪਡੇਟ YouTube ਦੇ ਜ਼ਰੀਏ ਜਾਂ ਫੇਸਬੁੱਕ ਦੇ ਜ਼ਰੀਏ ਦਿੰਦੇ ਰਵਾਂਗੇ। ਇਹ ਜੋ ਲਾਈਵ ਰਿਪੋਰਟਾਂ ਤੁਸੀਂ ਦੇਖ ਰਹੇ ਹੋ, ਰਤੀਆ ਨਿਊ ਬੱਸ ਸਟੈਂਡ ਦੀ ਹੈ ਜੀ। ਧੰਨਵਾਦ ਦੋਸਤੋ।